ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਜੀ ਪਿੰਡ ਚੱਕ ਸਿਕੰਦਰ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਗੁਰਲਾਲ ਵੀਰ ਹੁਣਾਂ ਦੇ ਫਾਰਮ ਤੇ ਆਏ ਹਾਂ। ਇੱਥੋਂ ਕੁੱਲ ਤੁਹਾਨੂੰ ਆਪਾਂ 2 ਵਹਿੜਾਂ ਵਿਖਾਉਣੀਆਂ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤਰੀਕ ਤੇ ਸਮਾਂ ਨੋਟ ਕਰਿਓ, ਤਰੀਕ 27 ਜਨਵਰੀ 2026, ਸਮਾਂ ਕੋਈ 3 ਕੁ ਵਜੇ ਦਾ ਹੈ। ਬਾਕੀ ਜਾਣਕਾਰੀ ਗੁਰਲਾਲ ਵੀਰ ਹੁਣਾਂ ਤੋਂ ਆਪਾਂ ਲੈਣੀ ਆ। ਤੇ ਲਾਗੇ ਦਾ ਪਿੰਡ ਹੈਗਾ ਵਾ ਮੂਸੇ ਝਬਾਲ, ਲਾਗੇ ਪੈਂਦਾ ਇੱਥੋਂ ਝਾਮਕੇ ਆ ਜੀ। ਜਿਹੜੇ ਵੀ ਵੀਰ ਨੇ ਵਿਜ਼ਿਟ ਕਰਨਾ ਹੈ ਤੇ ਬਾਈ ਉਹਨਾਂ ਨਾਲ ਕੰਟੈਕਟ ਕਰ ਲਿਓ। ਬਾਕੀ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਕਾਇਮ ਨੇ?
ਵਧੀਆ ਵਧੀਆ ਵੀਰ ਜੀ।
ਮੀਂਹ ਪਵਾਈ ਜਾਂਦੇ ਜੋ।
ਮੀਂਹ ਪਈ ਜਾਂਦਾ ਤੇ ਕੀ ਕਰੀਏ, ਮੀਂਹ ਪੈ ਗਿਆ ਜੀ।
ਹੈਂ, ਠੀਕ ਹੈ। ਹੋਰ ਭਾਊ ਜੀ ਕੀ ਹਾਲ ਚਾਲ ਨੇ?
ਵਧੀਆ ਵੀਰ ਜੀ, ਵਧੀਆ ਵਧੀਆ ਕਾਇਮ ਜੀ ਕਾਇਮ।
ਸਿਹਤਾਂ ਕਾਇਮ ਨੇ? ਤੇ ਕਿੰਨੇ ਲੈ ਆਏ ਜੋ ਅੱਜ ਐਨੀਮਲ?
ਅੱਜ ਦੋ ਜੀ, ਦੋ ਜੀ, ਦੋ।
ਹੈਂ, ਦੋ ਭਾ ਫਿਰ ਨਿੱਕੇ ਨਿੱਕੇ ਹੀ ਉੜਦੀਆਂ ਲਈ ਤੋਹਫੇ ਲੈ ਆਏ ਜੋ?
ਨਿੱਕੇ ਨਿੱਕੇ ਹੀ ਉੜਦੀਆਂ ਵਾਲੇ ਤੋਹਫੇ ਆ।
ਹੈਂ, ਠੀਕ ਹੈ।
ਹਾਂਜੀ, ਤੋਹਫੇ।
ਤੇ ਦੇ ਦਈਏ ਵੈੜ ਦੀ ਜਾਣਕਾਰੀ। ਸੂਆ ਕਿੰਨਵਾਂ ਆ ਗਿਆ ਜੋ?
ਸੂਆ ਵੀਰ ਜੀ ਦੂਜਾ ਜੋ।
ਅੱਛਾ, ਦੂਜਾ ਸੂਆ, ਠੀਕ ਹੈ।
ਹਾਂਜੀ।
ਤੇ ਮਗਰ ਇਹਦੇ
ਵੱਛੀ ਵੀਰ ਜੀ।
ਵੱਛੀ, ਕਿੰਨਾ ਦੁੱਧ ਇਹਦੇ ਕੋਲ ਹੁਣ?
ਵੀਰ ਜੀ 7 ਕਿਲੋ।
7 ਲੀਟਰ ਦੁੱਧ
7 ਕਿਲੋ। ਹੈ, ਮਾੜਾ ਜਿਹਾ ਸਾਈਡ ਤੇ ਹੋਏ ਗੁਰਲਾਲ ਵੀ, ਵੱਛੀ ਵਿਖਾ ਦਈਏ।
ਹਾਂਜੀ। ਲਓ ਜੀ।
ਵੱਛੀ ਵੀ ਚੰਗੀ ਪਲੀ ਹੈ। ਕਿੰਨੇ ਚਿਰ ਦੀ ਹੈ?
ਵੀਰ ਜੀ ਢਾਈਆਂ ਮਹੀਨਿਆਂ ਦੀ ਹੋਊਗੀ।
ਢਾਈਆਂ ਦੀ ਹੋਊਗੀ।
ਢਾਈਆਂ ਦੀ ਲਾ ਲੇ ਭਾਵੇਂ ਤਿੰਨਾਂ ਦੀ ਲਾ ਲੇ, ਆਪਣੀ ਸਮਝ ਕਰੇ ਕੋਈ ਵੀ।
ਬਿਲਕੁਲ ਬਿਲਕੁਲ, ਹਨਾ, ਆਈਡੀਆ ਆਪਦੇ ਹਿਸਾਬ ਨਾਲ ਲਾ ਲੇ।
ਹਾਂਜੀ।
ਕਿੰਨਾ ਦੁੱਧ ਇਹਦੇ ਕੋਲ ਹੋਣਾ?
ਵੀਰ ਜੀ 7 ਕਿਲੋ।
7 ਕਿਲੋ ਦੁੱਧ।
ਆਹ ਵੇਖੋ ਠੰਡੀ ਸੀਲ ਆ, ਭਾਵੇਂ ਏਦਾਂ ਥੱਲੇ ਬਹਿ ਜਾਓ।
ਪੂਰੀ ਸੀਲੀਆਂ ਸੂਲੀਆਂ ਪੂਰੀਆਂ,
ਵੇਖੋ ਜੀ। ਹਾਂਜੀ, ਵੇਖੋ ਵੇਖੋ, ਬਹੁਤ ਠੰਡੀ ਆ, ਇੱਧਰ ਵੇਖੋ।
ਪੂਰੀ ਸੀਲ ਸਲਾ ਕਰਮ ਵਾਲੀ ਹੈ।
ਹਾਂਜੀ,
ਤੇ ਤੋਰ ਕੇ ਵਿਖਾਈਏ ਇੱਕ ਵਾਰੀ।
ਲਓ ਜੀ।
ਸੂਆ ਕਿੰਨਵਾਂ ਆ ਗਿਆ ਜੋ?
ਵੀਰ ਜੀ ਦੂਜਾ, ਭਾਵੇਂ ਕੋਈ ਆਪਣੀ ਸਮਝ ਕਰੇ, ਭਾਵੇਂ ਤੀਜਾ ਲਾ ਲੇ, ਭਾਵੇਂ ਚੌਥਾ ਲਾ ਲੇ, ਆਪਦੀ ਸਮਝ ਕਰੇ।
ਹਾਂਜੀ, ਅੱਛਾ, ਬਿਲਕੁਲ ਬਿਲਕੁਲ। ਫੇਸ ਵਿਖਾ ਦਈਏ ਭਰਾਵਾਂ ਨੂੰ ਇੱਕ ਵਾਰੀ।
ਲਓ ਜੀ।
ਧਾਰਾਂ ਮਾਰਦੀ ਹੈ, ਇੱਥੇ ਮਾਰਦੀ ਹੈ ਵੀਰ, ਇੱਥੇ ਮਾਰਦੇ, ਕੋਈ ਚੱਕਰ ਨਹੀਂ।
ਉੱਥੇ ਮਾਰ ਦੇ ਫੜ। ਵੇਖੋ।
ਇੱਕੋ ਮਿੰਟ।
ਆ ਮਗਰਲੇ ਦੇ ਵੇਖ ਲਿਓ।
ਹਾਂਜੀ।
ਠੀਕ ਹੈ ਜੀ।
ਹਾਂ, ਦੂਜੇ ਦੀ ਅਗਲੇ ਦੀ ਮਾਰ ਦਿਓ।
ਠੀਕ ਹੈ ਜੀ।
ਠੀਕ ਹੈ।
ਠੰਡੀ ਸੀਲ ਜੋ ਵੀਰ ਜੀ।
ਪੂਰੀ ਸੀਲ ਸਲਾਹ ਕਰਮ ਵਾਲੀ ਹੈ।
ਹਾਂਜੀ। ਘੁੱਟ ਕੇ ਬੰਦ, ਘੁੱਟ ਕੇ।
ਗੁਰਲਾਲ ਵੀਰ, ਮੁੱਲ ਫਿਰ ਇਹਦਾ ਕੀ ਕਰਦੇ ਆਪਾਂ?
ਮੁੱਲ ਤੇ ਵੀਰ ਜਿੰਨਾ ਮਰਜ਼ੀ ਕਰੀ ਜਾਈਏ, 20,000 ਦੀ ਵੈੜ ਵੇਚ ਸਕਦੀ ਆ।
ਹੈ?
20,000 ਦੀ ਵੈੜ ਵੇਚ ਸਕਦੀ ਹੈ।
ਨਹੀਂ, ਆਪਾਂ ਫਿਰ ਜਾਇਜ਼ ਹੀ ਕਰ।
ਜਿੰਨੀ ਠੰਡੀ ਸੀਲ ਆ ਵੇਖੋ, ਭਾਵੇਂ ਨਿਆਣਾ ਥੱਲੇ ਬੈਠਾ ਰਵੇ।
ਬਿਲਕੁਲ ਬਿਲਕੁਲ।
ਆਪਾਂ ਜੈਸ ਨੋ 16,000 ਦੀ ਵੀਰ ਜੀ ਦੇਣੀ ਜੋ।
ਯੈਸ ਨੋ 16,000 ਦੀ।
ਹਾਂਜੀ।
ਠੀਕ ਹੈ ਜੀ। ਕੋਈ
ਜੇ 19,000 ਦੀ ਕਿਸੇ ਨੇ ਖੜਨੀ ਆ, 100 ਕਿਲੋਮੀਟਰ ਤੱਕ ਪਹੁੰਚ ਕਰਾਂਗੇ।
100 ਕਿਲੋਮੀਟਰ 19,000 ਦੇ ਵਿੱਚ।
ਹਾਂਜੀ।
ਠੀਕ ਹੈ ਸ਼ਾਹ ਜੀ। ਕਿੰਨਾ ਦੁੱਧ ਦੱਸਿਆ ਸੀ ਆਪਾਂ?
7 ਕਿਲੋ ਜੀ।
7 ਕਿਲੋ ਦੁੱਧ ਹਾਜ਼ਰ ਆ।
ਜੇ ਕਿਸੇ ਨੇ ਆਪ ਖੜਨੀ ਆ, ਫਿਰ 16,000 ਦੀ ਪਹੁੰਚ ਆ।
ਹਾਂ, ਚੈੱਕ ਆਪ ਦਾ ਮਤਲਬ ਤਸੱਲੀ ਕਰਕੇ ਹਨਾ, ਵਿਜ਼ਿਟ ਕਰਕੇ ਤਸੱਲੀ ਕਰੋ ਆਪਦੀ।
ਹਾਂ, ਹਾਂਜੀ ਹਾਂਜੀ।
ਠੀਕ ਹੈ।
ਆਪ ਦਾ ਲਿਆਵੇ ਜਿਹੜਾ ਮਰਜ਼ੀ ਸੰਦ ਵੀਰ ਜੀ।
ਬਿਲਕੁਲ ਬਿਲਕੁਲ।
ਸੂਆ ਆਪਦੇ ਹਿਸਾਬ ਨਾਲ ਜਿਹੜਾ ਮਰਜ਼ੀ ਲਾ ਲੇ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਇਹਦੀ ਵੈੜ ਦੀ ਦੇ ਦਈਏ ਜਾਣਕਾਰੀ।
ਇਹ ਵੀਰ ਜੀ ਛਿੱਗੀ ਜੋ ਮੂੰਹ।
ਮੂੰਹੋਂ ਛਿੱਗੀ ਆ ਗਈ। ਸੂਆ ਪਹਿਲਾ?
ਹਾਂਜੀ, ਪਹਿਲਾ ਸੂਆ।
ਪਹਿਲਾ ਸੂਆ। ਕਿੰਨਾ ਦੁੱਧ ਇਹਦੇ ਕੋਲ ਕਿੰਨਾ ਹੈ?
ਵੀਰ ਜੀ 5 ਕਿਲੋ ਦੁੱਧ ਐ, 4.5 ਕਰਕੇ ਦੇਣੀ ਜੋ।
ਆਪਾਂ 4.5 ਦੇ ਹਿਸਾਬ ਨਾਲ। ਤੇ ਅੱਗੇ ਵਾਲੀ ਕਿਸ ਤਰ੍ਹਾਂ ਵਾ?
ਹਾਂਜੀ। ਵੀਰ ਜੀ ਹੋ ਗਏ 25-26 ਦਿਨ ਹੋ ਗਏ ਟੀਕਾ ਭਰਾਏ ਨੂੰ ਇਹਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਚੈੱਕ ਪਾਸ ਕਿ ਕਿਸ ਤਰ੍ਹਾਂ?
ਨਹੀਂ ਜੀ, ਖਾਲੀ ਕਰਕੇ ਦਵਾਂਗੇ ਆਪਾਂ।
ਆਪਾਂ ਦੁੱਧ ਦੇ ਹਿਸਾਬ ਨਾਲ ਦੇ ਦੇਣੀ ਹੈ ਹਨਾ।
ਹਾਂਜੀ, ਕਿਸੇ ਦੀ ਕਿਸਮਤ ਆ ਜੀ।
ਬਿਲਕੁਲ ਬਿਲਕੁਲ। ਕਰਾਈਏ ਚੈੱਕ ਭਰਾਵਾਂ ਨੂੰ ਖੋਲ ਕੇ। ਹਾਜ਼ਰ ਮੌਕੇ ਤੇ ਕਿੰਨਾ ਗੁਰਲਾਲ ਵੀਰ ਦੁੱਧ ਇਹਦੇ ਕੋਲ?
4.5 ਕਿਲੋ ਜੀ।
4.5 ਕਿਲੋ।
ਹਾਂਜੀ।
ਮੂੰਹ ਮਾ ਫੜਾਉਂਦੀ ਆ?
ਨਹੀਂ, ਮੂੰਹ ਨਹੀਂ ਫੜਾਉਣਾ ਜੀ।
ਜਾਂਦੀ ਏ।
ਹਾਂਜੀ। ਭਾਈ ਦੀਆਂ ਬਣੀਆਂ ਅੰਦਰ ਨੂੰ ਤੇ।
ਧਾਰ ਧੂਰ ਮਾਰਨੀ ਇਹਦੀ ਆਪਾਂ?
ਇੱਧਰ ਵੇਖੋ, ਇਹ ਠੰਡੀ ਸੀਲ ਬੜੀ ਜੋ ਵੇਖੋ।
ਹਾਂਜੀ।
ਵੇਖੋ, ਆਹ ਵੇਖੋ, ਚੋ ਕੇ ਲਿਆਏ ਆ ਹੁਣੇ ਜੀ।
ਅੱਛਾ, ਹੁਣੇ ਆਈ ਆਪਣੇ ਕੋਲ?
ਹਾਂਜੀ, ਹੁਣੇ ਹੀ। ਵੇਖੋ, ਹੁਣੇ ਤੇ 10 ਮਿੰਟ ਪਹਿਲਾਂ ਤੇ ਆਈ ਆ।
ਅੱਛਾ ਅੱਛਾ।
ਆਹ ਵੇਖੋ।
ਠੀਕ ਹੈ ਜੀ।
ਠੰਡੀ ਸੀਲ ਬੜੀ ਜੋ ਵੇਖੋ।
ਪੂਰੀ ਸੀਲ ਆ ਗਿਆ ਕਰਮਾਂ ਲਈ।
ਹਾਂਜੀ ਹਾਂਜੀ।
ਇਹਦਾ ਗੁਰਲਾਲ ਵੀਰ ਮੁੱਲ ਫਿਰ?
ਮੁੱਲ ਭਾਵੇਂ ਵੀਰ ਜੀ ਇਹਦਾ 10,000 ਕਰੀ ਜਾਈਏ, 7000 ਦੀ ਹਾਂ ਨਾ ਦੇ ਦਾਂਗੇ।
ਹਾਂਜੀ। ਯੈਸ ਨੋ 7000 ਦੀ।
ਹਾਂਜੀ।
ਠੀਕ ਹੈ ਭਰਾ ਜੀ। ਤੇ ਐਡਰੈਸ ਤੇ ਮੋਬਾਈਲ ਨੰਬਰ ਕਨਫਰਮ ਕਰਾ ਦਈਏ ਵੀਰ।
ਤਰਨਤਾਰਨ ਜੋ ਜ਼ਿਲ੍ਹਾ ਜੀ, ਜ਼ਿਲ੍ਹਾ ਹੀ ਸੀਲ ਹੈ ਸਾਡੀ ਉੱਥੇ ਤਰਨਤਾਰਨ।
ਹਾਂਜੀ। ਹਾਂਜੀ ਹਾਂਜੀ।
828880 ਤੇ 58085, ਪਿੰਡ ਚੱਕ ਸਿਕੰਦਰ।
ਪਿੰਡ ਚੱਕ ਸਿਕੰਦਰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।